ਬਠਿੰਡਾ ਸਰਹੰਦ ਨਹਿਰ ਵਿੱਚ ਡਿੱਗੇ ਗਿਆਰਾਂ ਲੋਕਾਂ ਦੀ ਜਾਨ ਬਚਾਉਣ ਵਾਲੇ ਪੁਲਿਸ ਮੁਲਾਜ਼ਮਾਂ ਦੀ ਹਰ ਪਾਸਿਓਂ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਡੀਜੀਪੀ ਵੱਲੋਂ ਵੀ ਐਸਐਸਪੀ ਬਠਿੰਡਾ ਰਾਹੀਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਡੀਜੀਪੀ ਡਿਸਕ ਅਤੇ ਕੈਸ਼ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਕੱਲ੍ਹ ਸਵੇਰ ਅੱਠ ਵਜੇ ਦੇ ਕਰੀਬ ਇੱਕ ਕਾਰ ਬਠਿੰਡਾ ਸਰਹੰਦ ਨਹਿਰ ਵਿੱਚ ਅਚਾਨਕ ਡਿੱਗ ਪਈ ਸੀ, ਜਿਸ ਵਿੱਚ ਚਾਰ ਪੰਜ ਬੱਚਿਆਂ ਸਮੇਤ ਗਿਆਰਾਂ ਵਿਅਕਤੀ ਮੌਜੂਦ ਸਨ। ਪਤਾ ਲੱਗਦਿਆਂ ਹੀ ਪੀਸੀਆਰ ਦੀ ਪੁਲਿਸ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਬਾਹਰ ਕੱਢਿਆ, ਜਿਸ ਕਰਕੇ ਉਹਨਾਂ ਗਿਆਰਾਂ ਲੋਕਾਂ ਦੀ ਜਾਨ ਬਚ ਗਈ। ਇਸ ਮੌਕੇ ਤੇ ਸਮਾਜ ਸੇਵੀ ਸੰਸਥਾ ਅਤੇ ਆਮ ਲੋਕਾਂ ਨੇ ਵੀ ਮਦਦ ਕੀਤੀ। ਹੁਣ ਇਹਨਾਂ ਪੁਲਿਸ ਮੁਲਾਜ਼ਮਾਂ ਦੀ ਹਰ ਪਾਸਿਓਂ ਪ੍ਰਸ਼ੰਸਾ ਹੋ ਰਹੀ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਪੁਲਿਸ ਮੁਲਾਜ਼ਮਾਂ ਦੀ ਤਾਰੀਫ ਕੀਤੀ ਜਾ ਰਹੀ ਹੈ। ਡੀਜੀਪੀ ਪੰਜਾਬ ਵੱਲੋਂ ਇਹਨਾਂ ਪੁਲਿਸ ਜਵਾਨਾਂ ਦੀ ਪ੍ਰਸ਼ੰਸਾ ਕਰਦਿਆਂ ਡੀਜੀਪੀ ਡਿਸਕ ਅਤੇ ਪੱਚੀ ਪੱਚੀ ਹਜ਼ਾਰ ਕੈਸ਼ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਡੀਜੀਪੀ ਡਿਸਕ ਅਤੇ ਪੱਚੀ ਪੱਚੀ ਹਜ਼ਾਰ ਰੁਪਈਆ ਐਸਐਸਪੀ ਅਮਨੀਤ ਕੌਂਡਲ ਦੁਆਰਾ ਚਾਰਾਂ ਮੁਲਾਜ਼ਮਾਂ ਨੂੰ ਦਿੱਤਾ ਗਿਆ ਹੈ। ਉਹਨਾਂ ਦੇ ਕੰਮ ਦੀ ਤਾਰੀਫ ਵੀ ਕੀਤੀ ਗਈ। ਉਹਨਾਂ ਕਿਹਾ ਕਿ ਸਾਰੀਆਂ ਪੀਸੀਆਰ ਪਾਰਟੀਆਂ ਨੂੰ ਹੋਰ ਵੀ ਲੋੜੀਂਦਾ ਸਮਾਨ ਮੁਹੱਈਆ ਕਰਵਾਇਆ ਜਾਵੇਗਾ, ਤਾਂ ਜੋ ਕਿਸੇ ਵੀ ਦੁਰਘਟਨਾ ਦੌਰਾਨ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਜਾ ਸਕੇ। ਇਸ ਮੌਕੇ ਤੇ ਮੁਲਾਜ਼ਮਾਂ ਨੇ ਵੀ ਕਿਹਾ ਕਿ ਸਾਡਾ ਇਨਸਾਨੀਅਤ ਫਰਜ਼ ਵੀ ਬਣਦਾ ਹੈ ਕਿ ਕਿਸੇ ਵੀ ਦੁਰਘਟਨਾ ਦੌਰਾਨ ਹਰ ਇੱਕ ਪੀੜਤ ਦੀ ਜਾਨ ਬਚਾਈ ਜਾ ਸਕੇ ਅਤੇ ਉਸ ਦੀ ਮਦਦ ਕੀਤੀ ਜਾ ਸਕੇ, ਅਤੇ ਸਾਡਾ ਮੁਲਾਜ਼ਮ ਹੁੰਦਿਆਂ ਵੀ ਇਹ ਫਰਜ਼ ਹੈ ਜਿਸ ਨੂੰ ਅਸੀਂ ਆਪਣੀ ਤਨਦੇਹੀ ਨਾਲ ਨਿਭਾ ਰਹੇ ਹਾਂ।
ਕੱਲ੍ਹ ਜੀ ਸਾਡੀ ਕੰਟਰੋਲ ਰੂਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਸਰਹੰਦ ਕਨਾਲ 'ਚ ਇੱਕ ਗੱਡੀ, ਸੈਡਾਨ ਵਹੀਕਲ, ਉਹ ਡੁੱਬ ਗਈ ਹੈ ਤੇ ਉਹਦੇ 'ਚ ਕੁਝ ਬੱਚੇ ਵੀ ਹੈਗੇ ਤੇ ਕਈ ਅ, ਉਹਦੇ 'ਚ ਪੈਸੇਂਜਰਸ ਹੈ। ਔਰ ਇਮੀਡੀਏਟਲੀ ਸਾਡੀ ਜਿਹੜੀ ਮੌਕੇ ਦੀ ਪੀਸੀਆਰ ਟੀਮ ਸੀ, ਜਿਹੜੀ ਸਾਡੀ ਪਿਕੇਟ ਹੈ, ਵਿਕਟਰ, ਕੀ ਨੰਬਰ ਹੈ, ਵਿਕਟਰ ਅੱਠ, ਇਹਨਾਂ ਦੀ ਉਸ ਟਾਈਮ ਥੋੜਾ ਸ਼ਿਫਟਿੰਗ ਦਾ ਟਾਈਮ ਹੁੰਦਾ ਹੈ, ਜਿਹੜੇ ਰਾਤ ਵਾਲੇ ਔਰ ਮਾਰਨਿੰਗ ਦੀ ਇੰਟਰਚੇਂਜ ਚੱਲ ਰਹੇ ਹੁੰਦੇ, ਤੇ ਜਿਹੜੇ ਚਾਰੋਂ ਸੀਗੇ, ਏਐਸਆਈ ਨਰਿੰਦਰ, ਅ, ਰਜਿੰਦਰ, ਨਰਿੰਦਰ ਔਰ ਹੈੱਡ ਕਾਂਸਟੇਬਲ ਜਸਵੰਤ ਔਰ ਅ, Harpal, lady senior senior constable Harpal Kaur, ਇਹ ਚਾਰੋਂ ਮੌਕੇ ਤੇ ਇਮੀਡੀਏਟਲੀ ਪਹੁੰਚ ਗਏ। ਔਰ ਜਿਹੜਾ ਜਸਵੰਤ ਔਰ ਨਰਿੰਦਰ ਹੈ, ਇਹਨਾਂ ਨੇ ਇਮੀਡੀਏਟਲੀ ਉਹਦੇ ਚ ਨਹਿਰ 'ਚ ਛਾਲ ਮਾਰ ਦਿੱਤੀ ਔਰ ਜਿਹੜੇ ਬਾਕੀ ਦੋ ਸੀਗੇ, ਹਰਪਾਲ ਕੌਰ ਔਰ ਰਜਿੰਦਰ, ਇਹਨਾਂ ਨੇ ਬਾਹਰੋਂ ਰੱਸਾ ਦੇਣ 'ਚ ਤੇ ਬਾਕੀ ਸਾਰੀ ਚੀਜ਼ਾਂ 'ਚ ਐਜ਼ ਅ ਟੀਮ ਇਹਨਾਂ ਨੇ ਕੰਮ ਕੀਤਾ। ਨਾਲ ਇਹਨਾਂ ਨੂੰ ਪਬਲਿਕ ਦੀ ਵੀ ਸਪੋਰਟ ਮਿਲੀ ਔਰ ਇੱਥੇ ਇੱਕ ਹੋਰ ਵੀ ਰਾਹਗੀਰ ਸੀਗਾ, ਉਹਨੇ ਵੀ ਡਾਈਵ ਕੀਤਾ, ਤੁਸੀਂ ਸਾਰੇ ਵੀਡੀਓ 'ਚ ਦੇਖਿਆ ਹੀ ਹੈ। So by the grace of God and ਇਹਨਾਂ ਦੀ ਬਹਾਦਰੀ ਔਰ ਪ੍ਰੈਜ਼ੈਂਸ ਆਫ ਮਾਈਂਡ ਕਰਕੇ ਸਾਰੇ ਦੇ ਸਾਰੇ ਜਿਹੜੇ ਵਿਅਕਤੀ ਸੀਗੇ ਗੱਡੀ 'ਚ, ਜਿਹਦੇ 'ਚ ਅ, ਪੰਜ ਬੱਚੇ ਸੀਗੇ, ਦੋ ਲੇਡੀਜ਼, ਦੋ ਜੈਂਟਸ, ਸੋ ਕੁੱਲ ਮਿਲਾ ਕੇ ਗਿਆਰਾਂ ਉਹਦੇ ਚ ਪੈਸੇਂਜਰ ਸੀਗੇ। ਸਾਰਿਆਂ ਨੂੰ ਸੇਫਲੀ ਰੈਸਕਿਊ ਕਰਕੇ ਅੱਗੇ ਐਨਜੀਓ ਦੀ ਸਹਾਇਤਾ ਨਾਲ ਹਸਪੀਟਲ ਭਿਜਵਾਇਆ ਗਿਆ। ਸੋ ਕੁੱਲ ਮਿਲਾ ਕੇ ਇਹਨਾਂ ਦੀ ਪ੍ਰੋਐਕਟਿਵਨੈਸ, ਪਬਲਿਕ ਸਪੋਰਟ ਦੇ ਨਾਲ ਬੜਾ ਹੀ ਵੱਡਾ ਜਿਹੜਾ ਹਾਦਸਾ ਹੋ ਜਾਣਾ ਸੀ ਕੱਲ੍ਹ ਸਵੇਰੇ, ਉਹ ਟਲ ਗਿਆ ਐਂਡ we appreciate them. ਇਹਨਾਂ ਦੇ ਸਦਕੇ ਬਠਿੰਡਾ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਲੋਕਾਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਔਰ ਡੀਜੀ ਸਰ ਦੇ ਧਿਆਨ 'ਚ ਲੈ ਕੇ ਆਏ ਤੇ ਡੀਜੀ ਸਰ ਨੇ ਇਹਨਾਂ ਦੇ ਸ਼ਲਾਘਾਯੋਗ ਕੰਮ ਦੇ ਸਦਕੇ ਅ, ਚਾਰੇ ਚਾਰੇ ਜਿਹੜੇ ਮੁਲਾਜ਼ਮ ਹੈ, ਇਹਨਾਂ ਚਾਰਾਂ ਨੂੰ ਡੀਜੀਪੀ ਕਮੈਂਡੇਸ਼ਨ ਡਿਸਕ ਦਿੱਤੀ ਹੈ ਤੇ ਨਾਲ ਨਾਲ ਸਾਰੇ ਚਾਰਾਂ ਨੂੰ ਪੱਚੀ ਪੱਚੀ ਹਜ਼ਾਰ ਕੈਸ਼ ਅਵਾਰਡ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਦਿੱਤਾ ਹੈ। ਔਰ ਨਾਲ ਦੇ ਨਾਲ ਸੀਐਮ ਸਾਹਿਬ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਹੈ ਔਰ ਜਲਦੀ ਅ, ਇਹਨਾਂ ਨੂੰ ਸ਼ਾਇਦ ਜਾਂ ਤਾਂ ਫੋਨ ਕਾਲ ਜਾਂ ਫਿਜ਼ੀਕਲੀ ਇਹਨਾਂ ਨੂੰ ਸੀਐਮ ਸਾਹਿਬ ਨੂੰ ਮਿਲਾਇਆ ਵੀ ਜਾਏਗਾ। So it is just acknowledgement ਕਿ ਜਿਹੜਾ ਵਧੀਆ ਕੰਮ ਕਰਦਾ ਉਹਨੂੰ ਪਬਲਿਕ ਵੀ ਐਪਰੀਸ਼ੀਏਟ ਕਰਦੀ ਹੈ ਔਰ ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਆਫੀਸਰਸ ਵੱਲੋਂ ਵੀ ਨਾਲ ਦੇ ਨਾਲ ਉਹਨਾਂ ਨੂੰ ਸਪੋਰਟ ਕੀਤਾ ਜਾਂਦਾ ਹੈ। ਸੋ ਇਸੇ ਸਦਕੇ ਅੱਜ ਮੈਂ ਇਹਨਾਂ ਨੂੰ ਇੱਥੇ ਬੁਲਾ ਕੇ ਅਵਾਰਡਸ ਦਿੱਤੇ ਆ ਡੀਜੀ ਸਰ ਦੇ ਬਿਹਾਫ ਤੇ।
ਮੈਮ, ਲੱਗਦਾ ਜਿਵੇਂ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਨੇ, ਸਵਿਮਿੰਗ ਵਗੈਰਾ ਦਾ ਕੋਈ ਘੱਟੋ ਘੱਟ ਕੋਈ ਟ੍ਰੇਨਿੰਗ ਲੱਗ ਜਾਏ ਪੁਲਿਸ ਦੀ?
ਹਾਂਜੀ, ਇਹਨਾਂ ਨੇ ਵੀ ਮੈਨੂੰ ਦੱਸਿਆ ਕਿ ਥੈਂਕਫੁਲੀ ਇਹਨਾਂ ਦੀ ਗੱਡੀ 'ਚ ਕੁਝ ਇਕਵਿਪਮੈਂਟ ਸੀਗੇ, ਬਟ ਜੋ ਜੋ ਹੋਰ ਇਹਨਾਂ ਨੇ ਸਾਨੂੰ ਆਪਣੀ ਵੀ ਲਾਈਫ ਸੇਵਿੰਗ ਇਕਵਿਪਮੈਂਟ ਦੱਸੇ, ਉਹ ਇਮੀਡੀਏਟਲੀ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। But still I would say ਕਿ ਇਮੀਡੀਏਟਲੀ ਜੋ ਇਹਨਾਂ ਨੇ ਆਪਣਾ ਪ੍ਰੈਜ਼ੈਂਸ ਆਫ ਮਾਈਂਡ ਸ਼ੋ ਕਰਕੇ ਜਾਂ ਬਹਾਦਰੀ ਸ਼ੋ ਕਰਕੇ ਐਕਟ ਕੀਤਾ ਹੈ, that is really a cause of appreciation. ਤਾਂ ਉਸੇ ਲਈ ਅਸੀਂ ਇਹਨਾਂ ਨੂੰ ਅੱਜ ਇੱਥੇ ਬੁਲਾਇਆ।
ਇੱਕ ਤੈਰਨਾ ਵੀ ਆਉਂਦਾ ਸੀ ਇੱਕ?
ਹਾਂਜੀ, ਜਸਵੰਤ ਨੇ ਦੱਸਿਆ ਕਿ ਉਹੀ ਗੱਲ ਹੈ ਨਾ, ਤੁਸੀਂ ਸਾਰਿਆਂ ਨੇ ਕੱਲ੍ਹ ਬੜਾ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਇਹਨਾਂ ਨੂੰ ਤੈਰਨਾ ਵੀ ਨਹੀਂ ਆਉਂਦਾ, ਪਰ ਉਸ ਟਾਈਮ ਇਹਨਾਂ ਨੇ ਆਪਣੇ ਛੋਟੇ ਬੱਚੇ ਦਾ ਵੀ ਸੋਚ ਕੇ ਜਾਂ ਪੁਲਿਸ ਦੀ ਨੌਕਰੀ ਨੂੰ ਪ੍ਰੂਵ ਕੀਤਾ ਕਿ duty comes first for us, ਤੋਂ ਇਹਨਾਂ ਨੇ ਇਮੀਡੀਏਟਲੀ ਛਾਲ ਮਾਰ ਦਿੱਤੀ ਔਰ ਇੰਨੀ ਸਾਰੀ ਲਾਈਫਸ, ਪ੍ਰੈਸ਼ੀਅਸ ਲਾਈਫਸ ਨੂੰ ਕੱਲ੍ਹ ਸੇਵ ਕੀਤਾ and we are proud of all four of them.
Jaswant the birthday ਵੀ ਸੀ ਕੱਲ੍ਹ ਜੀ ਕਹਿੰਦੇ।
ਹਾਂ, ਮੈਂ ਬਿਲੇਟਡ ਹੈਪੀ ਬਰਥਡੇ ਵੀ ਵਿਸ਼ ਕੀਤਾ। ਕੱਲ੍ਹ ਮੈਂ ਚੰਡੀਗੜ੍ਹ ਸੀਗੀ, so I could not meet them.
ਇਹਨਾਂ ਵੱਲੋਂ ਦੱਸਿਆ ਜਾ ਰਿਹਾ ਵੀ ਪੰਜ ਮਿੰਟ ਪਹਿਲਾਂ ਹੀ ਸਾਡੀ ਡਿਊਟੀ ਆਫ ਹੋਣ ਵਾਲੀ ਸੀ, ਕਾਲ ਆ ਗਈ ਸੀ।
ਮੈਡਮ, ਲੱਗਦਾ ਨਹੀਂ
ਜਿਹੜਾ ਡਿਊਟੀ ਟਾਈਮ ਹੁੰਦਾ, ਦੋ ਦੀ ਸ਼ਿਫਟ ਚੇਂਜ ਹੋਣੀ ਸੀ, ਦੋ ਨੇ ਜੁਆਇਨ ਕਰਨਾ ਸੀ, ਬਟ ਚਾਰਾਂ ਨੇ ਹੀ ਇਮੀਡੀਏਟਲੀ ਮੌਕੇ ਤੇ ਜਾ ਕੇ ਅ, ਮੌਕਾ ਸਾਂਭਿਆ ਔਰ ਨਾਲ ਦੇ ਨਾਲ ਸਾਡੇ ਐਸਐਚਓ ਸਾਹਿਬ ਕਨਾਲ ਕਲੋਨੀ ਵੀ ਉੱਥੇ ਪਹੁੰਚ ਗਏ ਸੀਗੇ। ਸੋ ਕੁੱਲ ਮਿਲਾ ਕੇ it's a matter of pride for us and that is why we are appreciating.
Madam, ਵਧੀਆ ਕੰਮ ਕੀਤਾ ਪੁਲਿਸ ਮੁਲਾਜ਼ਮ। ਲੱਗਦਾ ਨਹੀਂ ਕਿ ਉਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ, ਗਿਆਰਾਂ ਲੋਕ ਇੱਕ ਗੱਡੀ ਤੇ ਸ਼ਾਮਲ ਸੀ, ਤੁਹਾਡੀ ਗੱਡੀ ਉੱਤੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅ, ਚਲੋ ਹੁਣ ਜੋ ਹਾਦਸਾ ਟਲ ਗਿਆ, ਬਟ ਯੈਸ, ਮੈਸੇਜ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਉਹਦੇ ਚ ਗੱਡੀ 'ਚ ਗਿਆਰਾਂ ਇਨਸ- ਵਿਅਕਤੀ ਕਿਵੇਂ ਸੀਗੇ, ਸਾਡੇ ਲਈ ਵੀ ਸੋਚਣ ਦੀ ਗੱਲ ਹੈ।
ਹਾਦਸੇ ਦਾ ਕਾਰਨ ਹੀ ਉਹ ਸੀ ਕਿਉਂਕਿ ਅ, ਜੇਕਰ ਤਿੰਨ ਪੈਸੇਂਜਰ ਅੱਗੇ ਬੈਠੇ ਹੁੰਦੇ ਨੇ ਤਾਂ ਫਿਰ ਗੀਅਰ ਸ਼ਿਫਟਿੰਗ ਦਾ ਔਰ ਸਟੀਅਰਿੰਗ ਦਾ ਬੜਾ ਮੁਸ਼ਕਿਲ ਹੋ ਜਾਂਦਾ।
ਜੀ ਦੇਖੋ, ਅ, ਇੱਕ ਡਿਊਟੀ ਪਬਲਿਕ ਦੀ ਵੀ ਰਿਸਪੌਂਸਿਬਿਲਟੀ ਆਪ ਵੀ ਹੁੰਦੀ ਹੈ, because ਜਾਨ ਤਾਂ ਸਾਡੇ ਸਾਰਿਆਂ ਦੀ ਆਪਣੀ ਹੈ।
ਟੈਕਸੀ ਗੱਡੀ
Life, one's own life comes first. ਇਸ ਚੀਜ਼ ਨੂੰ ਅਸੀਂ ਸੈਪਰੇਟਲੀ ਦੇਖਾਂਗੇ, ਬਟ ਫਿਲਹਾਲ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਇੱਥੇ ਬੁਲਾਇਆ, ਸੋ।
ਅਹ ਪੁਲਿਸ ਦੇ ਨਾਲ ਨਾਲ ਇੱਕ ਰਾਹਗੀਰ ਨੇ ਵੀ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਕਿ ਉਹਨਾਂ ਨਾਲ ਵੀ ਰਾਬਤਾ ਕੀਤਾ ਗਿਆ ਤੁਹਾਡੇ ਵੱਲੋਂ?
ਫਿਲਹਾਲ ਤਾਂ ਜੀ ਮੈਂ ਇਹਨਾਂ ਨੂੰ ਹੀ ਬੁਲਾਇਆ ਤੇ ਉਹਨਾਂ ਨੂੰ ਵੀ ਅਸੀਂ ਡੈਫੀਨਿਟਲੀ ਬੁਲਾ ਕੇ ਐਕਨੋਲੇਜ ਕਰਾਂਗੇ। ਦੱਸਿਆ ਇਹਨਾਂ ਨੇ।
ਤਾਂ ਕਿ ਹੋਰ ਵੀ ਪਬਲਿਕ ਇਸ ਤਰੀਕੇ ਦੇ ਨਾਲ ਆਪਣਾ ਅ, ਕਿਰਦਾਰ
ਹਾਂਜੀ, ਇਹ ਬੜੀ ਵੱਡੀ ਗੱਲ ਹੈ ਕਿ ਕੋਈ ਰਾਹਗੀਰ ਇਹਨਾਂ ਦੇ ਨਾਲ, ਉਹਨਾਂ ਨੇ ਕਾਫੀਆਂ ਨੇ ਰਾਦਰ ਇਹਨਾਂ ਦੀ ਸਪੋਰਟ ਕੀਤੀ, ਬਟ ਕਿਉਂਕਿ ਸਾਡੇ ਮੁਲਾਜ਼ਮ ਆਈਡੈਂਟੀਫਾਈਡ ਹੁੰਦੇ ਆ, ਸੋ ਅਸੀਂ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਇਹਨਾਂ ਨੂੰ ਅੱਜ ਇੱਥੇ ਬੁਲਾਇਆ।
ਰਾਈਟ।
Thank.
ਮੁਤਾਬਕ ਅਸੀਂ ਨਹਿਰ ਪੁਲ ਬਹਿਮਣ ਦੀਵਾਨੇ ਨਹਿਰ ਪੁਲ 'ਤੇ ਸਾਡੀ ਡਿਊਟੀ ਸੀਗੀ। ਇੱਕ ਸ਼ਿਫਟ ਆਈ ਸੀ ਤੇ ਦੂਜੀ ਨੇ ਚੇਂਜ ਕਰਨ ਵਾਸਤੇ ਉੱਥੇ ਖੜ੍ਹੇ ਸੀਗੇ। ਉਸ ਟਾਈਮ ਇੱਕ ਮੋਟਰਸਾਈਕਲ ਵਾਲਾ ਆਇਆ। ਮੋਟਰਸਾਈਕਲ ਵਾਲੇ ਨੇ ਆ ਕੇ ਦੱਸਿਆ ਵੀ ਐਂ ਕਰਕੇ ਨਹਿਰ ਦੇ ਵਿੱਚ ਇੱਕ ਗੱਡੀ ਡਿੱਗ ਪਈ। ਅਸੀਂ ਉੱਥੇ ਪਹੁੰਚੇ ਛੇਤੀ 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 ਪਹੁੰਚ ਕੇ ਤੇ ਉਹ ਗੱਡੀ ਹਜੇ ਡੁੱਬ ਰਹੀ ਸੀਗੀ ਤੇ ਉਹਨਾਂ ਨੂੰ ਚੱਕਿਆ। ਸਾਡੇ ਕੋਲੇ ਪਹਿਲਾਂ ਰੱਸਾ ਸਾਡੇ ਕੋਲ ਹੀ ਸੀਗਾ। ਨਰਿੰਦਰ ਨੇ ਤੇ ਜਸਵੰਤ ਸਿੰਘ ਨੇ ਵਿੱਚ ਛਾਲ ਮਾਰੀ, ਇੱਕ ਮੇਰੇ ਨਾਲ ਹਰਪਾਲ ਕੌਰ ਸੀ, ਉਹਨੇ ਤੇ ਅਸੀਂ ਰੱਸਾ ਫੜ ਲਿਆ। ਰੱਸਾ ਫੜ ਕੇ ਦੂਜੀ ਸਾਈਡ ਬੰਨ੍ਹ ਲਿਆ ਉਹਦੇ ਨਹਿਰ ਦੇ ਤੇ ਉਹਦੀ ਹੈਲਪ ਨਾਲ ਅਸੀਂ ਇਕੱਲੇ ਇਕੱਲੇ ਕਰਕੇ ਕੱਢਣ ਲੱਗ ਗਏ। ਇੰਨੇ ਪਬਲਿਕ ਦੇ ਬੰਦੇ ਵੀ ਆ ਗਏ ਤੇ ਤੁਹਾਡੇ ਮੀਡੀਆ ਵਾਲੇ ਵੀ ਵੀਰ ਆ ਗਏ। ਹੌਲੀ ਹੌਲੀ ਫਿਰ ਸਾਰਿਆਂ ਨੂੰ ਇਕੱਠੇ ਹੋ ਕੇ ਅ, ਗਿਆਰਾਂ ਦੇ ਗਿਆਰਾਂ ਅਸੀਂ ਬਾਹਰ ਕੱਢ ਲਏ। ਬਾਹਰ ਕੱਢ ਕੇ ਤੇ ਅਸੀਂ ਐਂਬੂਲੈਂਸ ਦਾ ਪ੍ਰਬੰਧ ਕਰਕੇ ਅਸੀਂ ਉਹਨਾਂ ਨੂੰ ਸਿਵਲ ਹਸਪਤਾਲ ਬਠਿੰਡਾ ਪਹੁੰਚਾਤਾ ਜੀ।
ਅੱਜ ਐਸਐਸਪੀ ਵੱਲੋਂ ਕੀ ਕਦਮ ਉਠਾਇਆ?
ਅੱਜ ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਸਨਮਾਨ ਕੀਤਾ ਹੈ, ਡੀਜੀਪੀ ਡਿਸਕ ਤੇ ਪੱਚੀ ਹਜ਼ਾਰ ਰੁਪਈਆ ਅਵਾਰਡ ਦਿੱਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਜਿਵੇਂ ਅਸੀਂ ਕੰਮ ਆਪਦੇ ਦਿਲੋਂ ਕਰਦੇ ਸੀ ਤੇ ਕਰਦੇ ਰਹਾਂਗੇ। ਜੋ ਸਤਿਗੁਰ ਨੇ ਸਾਡੀਆਂ ਡਿਊਟੀਆਂ ਲਾਈਆਂ ਪਰਮਾਤਮਾ ਨੇ, ਅਸੀਂ ਉਹ ਨਿਭਾਉਂਦੇ ਰਹਾਂਗੇ, ਜਿਸ ਕਰਕੇ ਮਹਿਕਮੇ ਵੱਲੋਂ ਵੀ ਅਸੀਂ ਕ- ਕੰਮ ਕਰਨਾ ਹੀ ਕਰਨਾ। ਸਾਨੂੰ ਜੋ ਸਾਡੇ ਸਤਿਗੁਰਾਂ ਨੇ ਸਮਝਾਇਆ ਹੈ ਵੀ ਪਬਲਿਕ ਦੀ ਸੇਵਾ ਕਰੋ, ਅਸੀਂ ਉਹ ਵੀ ਆਪਦੇ ਦਿਲੋਂ ਕਰਦੇ ਹਾਂ ਜੀ।
ਜੀ ਸਰ, ਕੀ ਨਾਮ ਹੈ ਜੀ?
ਮੈਂ ਏਐਸਆਈ ਨਰਿੰਦਰ ਸਿੰਘ, ਆਪਣੇ ਪੀਸੀਆਰ ਵਿਕਟਰ ਤੇ ਤਾਇਨਾਤ ਹਾਂ ਬਹਿਮਨਪੁਰ।
ਜੀ, ਤਾਂ ਕੀ ਕਹਿਣਾ ਚਾਹੁੰਦੇ ਹੋ, ਕੱਲ੍ਹ ਜੋ ਕਿ ਤੁਸੀਂ ਗਿਆਰਾਂ ਬੱਚੇ ਵਿਅਕਤੀ ਦੀ ਜਾਨ ਬਚਾਈ ਹੈ ਤੇ ਅੱਜ ਐਸਐਸਪੀ ਬਠਿੰਡਾ ਵੱਲੋਂ ਤੁਹਾਡਾ ਰਿਕਸ ਦਿੱਤੀ ਗਈ ਹੈ, ਤੁਹਾਡਾ ਹੌਸਲਾ ਅਫਜ਼ਾਈ ਕੀਤੀ ਗਈ ਹੈ।
ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਸਾਰੀ ਟੀਮ ਨੂੰ ਬੁਲਾ ਕੇ ਇੱਥੇ ਦਫ਼ਤਰ 'ਚ ਸਨਮਾਨਿਤ ਕੀਤਾ, ਪੱਚੀ ਪੱਚੀ ਹਜ਼ਾਰ ਰੁਪਏ ਇਨਾਮ ਦੇ ਕੇ, ਡੀਜੀਪੀ ਡਿਸਕ ਦੇ ਕੇ ਸਨਮਾਨਿਤ ਕੀਤਾ ਤੇ ਬਹੁਤ ਬਹੁਤ ਵਧਾਈਆਂ ਦਿੱਤੀ ਤੇ ਬ- ਸਾਨੂੰ ਬਹੁਤ ਇਸ ਚੀਜ਼ ਦਾ ਮਾਣ ਹੋਇਆ ਕਿ ਸਾ- ਸਾਡੇ ਐਸਐਸਪੀ ਸਾਹਿਬ ਨੇ ਬਹੁਤ ਜ਼ਿਆਦਾ ਸਾਨੂੰ ਮਤਲਬ ਮਾਣ ਦਿੱਤਾ।
ਕੀ ਘਟਨਾ ਵਾਪਰੀ ਸੀ?
ਕੱਲ੍ਹ ਸੁਬਾਹ ਅੱਠ ਵਜੇ ਦੀ ਗੱਲ ਹੈ ਕਿ ਅਸੀਂ ਬਹਿਮਨ ਦੀਵਾਨਾ ਪੁਲ 'ਤੇ ਆਪਦੀ ਦੋ ਪਾਰਟੀਆਂ ਨਾਈਟ ਡੇ ਹੁੰਦੀ ਹੈ ਤੇ ਡਿਊਟੀ ਚੇਂਜ ਕਰ ਰਹੇ ਸੀ ਤੇ ਉੱਥੋਂ ਕੁਦਰਤੀ ਇੱਕ ਬੰਦਾ ਆਇਆ, ਕਹਿੰਦਾ ਨਹਿਰ 'ਤੇ ਕਾਰ ਡਿੱਗ ਪਈ। ਅਸੀਂ ਇੰਨੀ ਗੱਲ ਸੁਣਦੇ ਹੀ ਨਾਲ ਦੀ ਨਾਲ ਆਪਦੀ ਗੱਡੀ ਭਜਾ ਲਈ। ਜਾ ਕੇ ਉੱਥੇ ਫਿਰ ਗੱਡੀ 'ਤੇ ਬੈਠੇ ਨੂੰ ਅਸੀਂ ਆਪਦੀ ਉੱਪਰਲੀ ਕਮੀਜ਼ ਤੇ ਪਿਸਟਲ ਅ, ਗੱਡੀ 'ਚ ਰੱਖਤਾ ਤੇ ਮੈਂ ਜਾ ਕੇ ਮੈਂ ਛਾਲ ਮਾਰੀ।
ਛਾਲ ਮਾਰ ਕੇ ਮੇਰੇ ਮਗਰੇ ਸਾਡੇ ਨਾਲ ਜਿਹੜਾ ਹੈਡ ਕਾਂਸਟੇਬਲ ਜਸਵੰਤ ਸਿੰਘ ਸੀ, ਉਹਨੂੰ ਪਤਾ ਨਹੀਂ ਤਰਨਾ ਨਹੀਂ ਆਉਂਦਾ, ਉਹਨੇ ਵੀ ਛਾਲ ਮਾਰਤੀ। ਪਰ ਉਹ ਜਦੋਂ ਮਾੜਾ ਜਿਹਾ ਡੁੱਬਣ ਲੱਗਿਆ, ਮੈਂ ਨਾਲ ਦੇ ਨਾਲ ਉਹਨੂੰ ਖਿੱਚ ਕੇ ਸਰ ਰੱਸਾ ਫੜਾਤਾ ਤੇ ਮੈਂ ਗੱਡੀ ਕਾਰ 'ਤੇ ਜਾ ਵੜਿਆ। ਕਾਰ 'ਤੇ ਜਦੋਂ ਮੈਂ ਕਾਰ ਡੁੱਬਦੀ ਪਈ ਸੀ, ਉੱਪਰ ਥੱਲੇ ਉੱਪਰ ਹੋਈ ਜਾਂਦੀ, ਤੇ ਮੈਂ ਜਾ ਕੇ ਪਿਛਲਾ ਉਹਦਾ ਸੀਸਾ ਭੰਨ ਕੇ, ਬਾਰੀਆਂ ਨਹੀਂ ਖੁੱਲੀਆਂ ਜਦੋਂ ਮੈਂ ਤੋਂ ਮੈਂ ਸੀਸਾ ਭੰਨ ਸੀਸਾ ਭੰਨ ਕੇ ਅਸੀਂ ਪਹਿਲਾਂ ਛੋਟਾ ਬੱਚਾ ਸੀ ਉਹ ਕੱਢਿਆ, ਫਿਰ ਇੱਕ ਲੇਡੀ ਕੱਢੀ। ਐ ਸਾਰੇ ਜਦੋਂ ਤੱਕ ਕਾਰ ਡੁੱਬੀ ਡੁ- ਡੁੱਬਣ ਅੰਦਰ ਪਾਣੀ 'ਚ ਗਈ, ਉਦੋਂ ਤੱਕ ਮੈਂ ਸਾਰੇ ਬੱਚੇ ਕੱਢ ਲਏ ਸੀ। ਤੇ ਬੱਚੇ ਕੱਢ ਕੇ ਫੜਾਈ ਗਿਆ ਜਸਵੰਤ ਤੇ ਪਬਲਿਕ ਸੀ ਨਾਲ ਅ, ਆਪਣਾ ਰਜਿੰਦਰ ਤੇ ਹਰਪਾਲ ਕੌਰ, ਇਹ ਬਾਹਰ ਰੱਸੇ ਨਾਲ ਖਿੱਚੀ ਗਏ, ਅਸੀਂ ਫੜ ਫੜਾਈ ਗਏ, ਖਿੱਚੀ ਗਏ।
ਕਿੰਨੇ ਜਣੇ ਸੀ?
ਇਹ ਕਰੀਬ ਤਕਰੀਬਨ ਚਾਰ ਪੰਜ ਜਨਾਨੀ, ਚਾਰ ਜਨਾਨੀਆਂ ਸੀ, ਪੰਜ ਬੱਚੇ ਸੀ ਤੇ ਦੋ ਦੋ ਬੰਦੇ ਸੀ। ਤੇ ਉਹ ਸਾਰੇ ਅਸੀਂ ਸਹੀ ਸਲਾਮਤ ਕੱਢ ਕੇ ਐਂਬੂਲੈਂਸ ਸੱਦ ਕੇ ਅ, ਹਸਪਤਾਲ ਭੇਜ।